ਭਗਵੰਤ ਮਾਨ ਨੇ, ਸਰਕਾਰ ਨੇ ਆਪਣੀ ਕਬਰ 'ਚ ਆਖਰੀ ਆਖਰੀ ਕਿੱਲ ਠੋਕ ਲਿਆ। ਸਾਰਾ ਪੰਜਾਬ ਇੱਕ ਪਾਸੇ ਤੇ ਝਾੜੂ ਵਾਲੇ ਮੁੱਠੀ ਭਰ ਇੱਕ ਪਾਸੇ। ਤੁਸੀਂ ਆਪਣੀ ਪਾਰਟੀ ਦੀ, ਆਪਣੇ ਵਰਕਰਾਂ ਦੀ ਖੈਰ ਮਨਾਓ। ਸਾਡੀਆਂ ਜ਼ਮੀਨਾਂ ਖੋਹਣੀਆਂ, ਉਹਦੀ ਥਾਂ ਤੇ ਪਲਾਟ ਕੱਟਣੇ, ਇਹ ਤੁਹਾਡੇ ਵਾਸਤੇ ਇੱਕ ਡਰਾਉਣਾ ਸੁਪਨਾ ਸਾਬਤ ਹੋਣਾ। ਭਗਵੰਤ ਮਾਨ ਤਾਂ ਬਹੁਤ ਛੇਤੀ ਪੈਰ ਲੱਤਾਂ ਇਹਦੀਆਂ ਕੰਬਣ ਲੱਗ ਗਈਆਂ। ਇਹਨੇ ਓਨਾ ਸਮਾਂ ਕੇਂਦਰ ਜਿੰਨਾ ਝੱਲਣਾ ਨਹੀਂ ਹੈ, ਕਿਉਂਕਿ ਉਦੋਂ ਛੋਟੀ ਛੋਟੀ ਚੀਜ਼ ਆ ਇਹ। ਹਾਂ, ਭਗਵੰਤ ਮਾਨ ਦਬਾਜੇ, ਫਿਰ ਇਹ ਮੁਗਲ, ਤੁਰਕ, ਪਠਾਨ, ਮੰਗੋਲ ਜੋ ਵੀ ਆਏ ਹੈਗੇ ਆ, ਜਾਂ ਮਤਲਬ ਅੰਗਰੇਜ਼ ਆਏ ਆ, ਫਿਰ ਤਾਂ ਉਹਨਾਂ ਦੇ ਉੱਤੋਂ ਉੱਤੋਂ ਦੀ ਚੀਜ਼ ਸਾਬਤ ਹੋ ਜੂਗੀ। ਇਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਆ, ਬਿਲਕੁਲ ਮੂਰਖ ਬਣਾਉਣ ਵਾਲੀ ਗੱਲ ਆ। ਇੱਕ ਤਾਂ ਹੁੰਦਾ ਨਾ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਸੀ, ਉਹ ਤਾਂ ਸਹਿਜੇ ਸਹਿਜੇ ਜ਼ਮੀਨ ਖੋਹਣ ਵਾਲੀ ਗੱਲ ਸੀ, ਉਹ ਅਸੀਂ ਕਿਸਾਨੀ ਨੂੰ ਪਾਰਾ ਦੇਣਾ ਕਿ ਉਹ ਹੌਲੀ ਹੌਲੀ ਮਰੂਗੀ। ਤੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹ ਕਿਸਾਨੀ ਦੀ ਸਿੱਧੀ ਹਿੱਕ 'ਚ ਗੋਲੀ ਮਾਰ ਕੇ ਮਾਰਨ ਵਾਲੀ ਗੱਲ। ਅਸੀਂ ਕਿਹਾ ਸੀ ਜਦ ਤੱਕ ਦਿੱਲੀ ਮੋਰਚਾ ਤਦ ਤੱਕ ਚੋਣਾਂ ਨਹੀਂ, ਵੀ ਚੋਣ ਪ੍ਰਚਾਰ ਤੇ ਰੋਕੋ। ਇਹੀ ਅਮਨ ਅਰੋੜਾ ਹੋਰੀ ਮੀਟਿੰਗ 'ਚ ਆ ਕੇ ਕਹਿੰਦੇ ਸੀ ਹੱਥ ਜੋੜ ਕੇ ਵੀ ਆਪਦੇ ਵਰਕਰਾਂ ਨੂੰ ਕਹੋ ਘੱਟੋ ਘੱਟ ਸਾਨੂੰ ਭੋਗਾਂ ਵਿਆਹਾਂ ਤੇ ਤਾਂ ਜਾ ਲੈਣ ਦਿਓ। ਤੇ ਅੱਜ ਉਹ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਕਿਤੇ ਅਰੋੜਾ ਸਾਹਿਬ ਇਹੀ ਗੱਲ ਨਾ ਹੋਵੇ, ਰੈਲੀਆਂ ਰੂਲੀਆਂ ਤਾਂ ਛੱਡੋ, ਠੀਕ ਆ, ਤੁਸੀਂ ਕਹਿੰਦੇ ਜਗ੍ਹਾ ਨਹੀਂ ਵੇਂਦੇ, ਵਜ੍ਹਾ ਨਹੀਂ ਵੇਂਦੇ, ਕਿਤੇ ਤੁਹਾਨੂੰ ਐ ਨਾ ਹੋਵੇ ਕਿ ਜਗ੍ਹਾ ਨਾ ਲੱਭੇ ਜਿੱਥੇ ਜਾ ਕੇ ਅਸੀਂ ਬੋਲ ਸਕੀਏ। ਇੱਕ ਪਾਸੇ ਤੁਸੀਂ ਕਹਿੰਦੇ ਆ ਕਿ ਕਿਸਾਨ ਨੂੰ ਜ਼ਮੀਨ ਦੇ ਬਹੁਤ ਪੈਸੇ ਮਿਲਣਗੇ, ਲੋਕਾਂ ਨੂੰ ਸਸਤਾ ਘਰ ਮਿਲੂਗਾ, ਪਲਾਟ ਬਹੁਤ ਮਹਿੰਗਾ ਵਿਕੂਗਾ, ਘਰ ਬਹੁਤ ਸਸਤਾ ਬਣੂਗਾ। ਇਹ ਕੀ ਮੂਰਖ, ਮਤਲਬ ਕਿਸ ਤਰ੍ਹਾਂ ਦੀ ਦੋਗਲੀ ਗੱਲ ਆ? ਉਹ ਪਿੰਡਾਂ ਦੇ ਮਜ਼ਦੂਰ ਉੱਥੇ ਕਰੋੜਾਂ ਦੇ ਪਲਾਟ ਖਰੀਦ ਸਕਣਗੇ? ਪਿੰਡ ਦਾ ਮਤਲਬ ਛੋਟਾ ਦੁਕਾਨਦਾਰ ਆ, ਕੀ ਉਹ ਕਰੋੜਾਂ ਰੁਪਏ ਦਾ ਕਮਰਸ਼ੀਅਲ ਪਲਾਟ ਜਿਹੜਾ ਹੈਗਾ ਉਸ ਲੈਂਡ ਪੂਲਿੰਗ ਪਾਲਿਸੀ ਤੇ ਜਿਹੜੀਆਂ ਕਲੋਨੀਆਂ ਕੱਟੀਆਂ ਖਰੀਦ ਸਕੂਗਾ? ਪੰਦਰਾਂ ਅਗਸਤ ਨੂੰ ਸਾਰਾ ਮੁਲਕ ਕਹਿੰਦਾ ਆਜ਼ਾਦੀ ਦਿਹਾੜਾ, ਪੰਜਾਬ ਦੇ ਲੋਕ ਕਹਿੰਦੇ ਸੀ ਉਜਾੜਾ। ਹੁਣ ਤੁਸੀਂ ਸੈਂਕੜੇ ਪਿੰਡਾਂ ਨੂੰ ਉਜਾੜਨ ਤੁਰ ਪਏ, ਉੱਜੜ ਕੇ ਜਾਣਗੇ ਕਿੱਥੇ? ਇਹ ਤਾਂ ਇਹ ਨਹੀਂ ਕਿ ਜ਼ਮੀਨ ਅਕਵਾਇਰ ਕਰਨੀ, ਮੁਆਵਜ਼ਾ ਦੇਣਾ, ਮੁਆਵਜ਼ਾ ਵੀ ਨਹੀਂ ਦੇਣਾਗਾ। ਜਦੋਂ ਬਣਾਉਣਾ ਅਰਬਨ ਸਟੇਟ ਆ, ਫਿਰ ਪਿੰਡ ਥੋੜਾ ਰਹਿਣ ਦੇਣੇ ਉੱਥੇ। ਜਦੋਂ ਪਿੰਡ ਹੀ ਨਹੀਂ ਰਹਿਣਗੇ ਫਿਰ ਉਹ ਜਾਣਗੇ ਕਿੱਥੇ? ਇਹ ਉੱਨੀ ਸੌ ਸੰਤਾਲੀ ਵਾਲਾ ਉਜਾੜਾ ਇੱਕ ਤਰ੍ਹਾਂ ਦਾ, ਮਤਲਬ ਇੱਕ ਨੋਟਿਸ ਕਰਤਾ, ਬੱਤੀ ਪਿੰਡਾਂ ਨੂੰ ਕਹਤਾ ਵੀ ਤੁਸੀਂ ਖਤਮ ਅੱਜ ਤੋਂ ਬਾਅਦ ਬਈ, ਤੁਹਾਡੀ ਜ਼ਮੀਨ ਗਈ, ਤੁਹਾਡਾ ਘਰ ਗਿਆ। ਭਗਵੰਤ ਮਾਨ ਸਾਹਿਬ ਇਹ ਕਹਿੰਦੇ ਆ ਕਿ ਖੁਸ਼ੀ-ਖੁਸ਼ੀ ਜ਼ਮੀਨਾਂ ਦੇ ਰਹੇ ਆ। ਜਿਹੜੇ ਖੁਸ਼ੀ-ਖੁਸ਼ੀ ਜ਼ਮੀਨਾਂ ਦੇ ਰਹੇ ਆ ਉਹਨਾਂ ਦਾ ਇਕੱਠ ਕਰੋ, ਉੱਥੇ ਸਾਨੂੰ ਬੁਲਾਓ ਕਿਸਾਨ ਜਥੇਬੰਦੀਆਂ ਨੂੰ। ਇੱਕ ਤਾਂ ਉਹਨਾਂ ਨੂੰ ਪੁੱਛਣਾ ਕਿ ਉਹਨਾਂ ਕੋਲ ਜ਼ਮੀਨ ਹੈਗੀ ਆ ਜਿਹੜੇ ਖੁਸ਼ੀ-ਖੁਸ਼ੀ ਦੇ ਰਹੇ ਆ, ਉਹਨਾਂ ਨੂੰ ਬੇਜ਼ਮੀਨੀ ਹੋਣ ਦਾ ਫਾਇਦਾ ਕੀ ਹੋਊਗਾ? ਕੋਈ ਬੰਦਾ ਜੇ ਇਹ ਕਹੇ ਵੀ ਯਾਰ ਮੈਨੂੰ ਉਜਾੜੇ ਦੀ ਬਹੁਤ ਖੁਸ਼ੀ ਹੋ ਰਹੀ ਆ, ਮੈਂ ਖੁਸ਼ੀ-ਖੁਸ਼ੀ ਉੱਜੜ ਰਿਹਾ ਹੈਗਾ, ਇਦਾਂ ਦਾ ਕੋਈ ਮੂਰਖ ਬੰਦਾ ਹੋਊਗਾ ਪੰਜਾਬ 'ਚ?
ਲੈਂਡ ਪੂਲਿੰਗ ਪਾਲਿਸੀ ਦਾ ਰੌਲਾ ਪੰਜਾਬ ਭਰ ਦੇ ਵਿੱਚ ਆ, ਜਿੱਥੇ ਸਰਕਾਰ ਇਹਨੂੰ ਕਿਸਾਨਾਂ ਦੀ ਹਿਤੈਸ਼ੀ ਦੱਸ ਰਹੀ ਆ ਕਿ ਕਿਸਾਨਾਂ ਦੇ ਹਿੱਤ ਦਾ ਫੈਸਲਾ ਆ, ਕਿਸਾਨ ਖੁਸ਼ੀ-ਖੁਸ਼ੀ ਜ਼ਮੀਨਾਂ ਜਿਹੜੀਆਂ ਨੇ ਉਹ ਸਾਨੂੰ ਦੇ ਰਹੇ ਨੇ, ਤਾਂ ਉੱਥੇ ਹੀ ਪਿੰਡਾਂ ਦੇ ਵਿੱਚ ਇਸ ਦੇ ਖਿਲਾਫ ਇਕੱਠ ਜਿਹੜੇ ਆ ਉਹ ਹੋ ਰਹੇ ਨੇ। ਇਸ ਤੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਕਿਸਾਨ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਣਗੇ। ਭਾਈ, ਕਿਸਾਨ ਕਿਸਾਨਾਂ ਦੀਆਂ ਜ਼ਮੀਨਾਂ ਲੈਂਡ ਪੂਲਿੰਗ ਦੇ ਤਹਿਤ ਆ ਰਹੀਆਂ ਨੇ, ਸਰਕਾਰ ਇਹ ਕਹਿੰਦੀ ਆ ਕਿ ਅਸੀਂ ਵਿਕਸਿਤ ਕਰਕੇ ਦੇਣਾ, ਅਸੀਂ ਵਿਕਾਸ ਕਰਨਾ। ਉਹ ਕਹਿੰਦੇ ਨੇ ਕੁਝ ਲੋਕ ਉਹ ਨੇ ਜੋ ਗੁੰਮਰਾਹ ਕਰ ਰਹੇ ਨੇ ਕਿਸਾਨ ਨੂੰ, ਅਸੀਂ ਐਸਾ ਕਰਨਾ ਕੁਝ ਨਹੀਂ ਆ, ਧੱਕਾ ਅਸੀਂ ਨਹੀਂ ਕਰਨਾ। ਤੇ ਉਹ ਕਹਿੰਦੇ ਕਿ ਕਿਸਾਨ ਵੀ ਖੁਸ਼ੀ-ਖੁਸ਼ੀ ਜ਼ਮੀਨਾਂ ਸਾਨੂੰ ਦੇ ਰਹੇ ਆ। ਕਿਵੇਂ ਦੇਖਦੇ ਹੋ ਲੈਂਡ ਪੂਲਿੰਗ ਨੂੰ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਕਹਿੰਦਾ ਕਿ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਆ ਕਿ ਖੁਸ਼ੀ-ਖੁਸ਼ੀ ਜ਼ਮੀਨਾਂ ਦੇ ਰਹੇ ਆ। ਜਿਹੜੇ ਖੁਸ਼ੀ-ਖੁਸ਼ੀ ਜ਼ਮੀਨਾਂ ਦੇ ਰਹੇ ਆ, ਉਹਨਾਂ ਦਾ ਇਕੱਠ ਕਰੋ, ਉੱਥੇ ਸਾਨੂੰ ਬੁਲਾਓ ਕਿਸਾਨ ਜਥੇਬੰਦੀਆਂ ਨੂੰ। ਇੱਕ ਤਾਂ ਉਹਨਾਂ ਨੂੰ ਪੁੱਛ ਲਾਂਗੇ ਉਹਨਾਂ ਕੋਲ ਜ਼ਮੀਨ ਹੈਗੀ ਆ ਜਿਹੜੇ ਖੁਸ਼ੀ-ਖੁਸ਼ੀ ਦੇ ਰਹੇ ਆ, ਤੇ ਲੈਂਡ ਉਹਨਾਂ ਨੂੰ ਬੇਜ਼ਮੀਨੀ ਹੋਣ ਦਾ ਫਾਇਦਾ ਕੀ ਹੋਊਗਾ? ਕੋਈ ਬੰਦਾ ਜੇ ਇਹ ਕਵੇ ਵੀ ਯਾਰ ਮੈਨੂੰ ਉਜਾੜੇ ਦੀ ਬਹੁਤ ਖੁਸ਼ੀ ਹੋ ਰਹੀ ਆ, ਮੈਂ ਖੁਸ਼ੀ-ਖੁਸ਼ੀ ਉੱਜੜ ਰਿਹਾ ਹੈਗਾ, ਇੱਦਾਂ ਦਾ ਕੋਈ ਮੂਰਖ ਬੰਦਾ ਹੋਊਗਾ ਪੰਜਾਬ 'ਚ ਜਿਹੜਾ ਕਹੇ ਮੈਨੂੰ ਬਹੁਤ ਖੁਸ਼ੀ ਆ ਉੱਜੜਨ ਦੀ, ਹਨਾ? ਦੂਸਰੀ ਗੱਲ ਹੈ ਕਿ ਜੇ ਤੁਸੀਂ ਇਹ ਕਹਿੰਦੇ ਆ ਕਿ ਝੂਠਾ ਪ੍ਰਚਾਰ ਆ, ਫਿਰ ਸੰਯੁਕਤ ਕਿਸਾਨ ਮੋਰਚੇ ਨੇ ਤਾਂ ਆਲ ਪਾਰਟੀ ਮੀਟਿੰਗ ਬਣਾਈ ਸੀ, ਅਮਨ ਅਰੋੜੇ ਨੂੰ ਸੱਦਾ ਵੀ ਦੇ ਕੇ ਆਏ, ਤੁਸੀਂ ਕਿਉਂ ਨਾ ਆ ਕੇ ਗੱਲ ਰੱਖੀ, ਹਨਾ? ਫਿਰ ਤੁਸੀਂ ਹਰ ਰੋਜ਼ ਕਿਉਂ ਬਦਲ ਰਹੇ ਹੋ ਨੀਤੀ? ਤੇ ਤੁਸੀਂ ਜਦੋਂ ਪ੍ਰੈਸ ਕਾਨਫਰੰਸ ਕਰਦੇ ਹੋ, ਤੁਸੀਂ ਵਿਆਖਿਆ ਦੇਣ ਲੱਗੇ, ਕਦੇ ਮੁੱਖ ਮੰਤਰੀ ਸਾਹਿਬ ਕਾਗਜ਼ ਫੜ ਲੈਂਦੇ ਆ, ਕਦੇ ਮਿਨਿਸਟਰ, ਤੁਹਾਨੂੰ ਖੁਦ ਨੂੰ ਕਲੀਅਰ ਨਹੀਂ ਹੈ, ਹਨਾ? ਤੋ ਇਹ ਜਿਹੜਾ ਪੂਰੀ ਦੀ ਪੂਰੀ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਆ, ਇਹ ਅਸਲ ਦੇ ਵਿੱਚ ਭਗਵੰਤ ਮਾਨ ਨੇ, ਜਿਨ੍ਹਾਂ ਸਰਕਾਰ ਨੇ ਆਪਣੀ ਕਬਰ 'ਚ ਆਖਰੀ ਆਖਰੀ ਕਿੱਲ ਠੋਕ ਲਿਆ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ। ਇਹ ਆਮ ਆਦਮੀ ਪਾਰਟੀ ਦੀ ਕਬਰ 'ਚ ਆਖਰੀ ਕਿੱਲ ਸਾਬਤ ਹੋ ਚੁੱਕਾ, ਇਹਨੇ ਹੋ ਜਾਣਾ। ਤੁਸੀਂ ਪੰਜਾਬ 'ਚ ਦੇਖਿਓ ਇਹਨਾਂ ਦਾ ਬਣਦਾ ਕੀ ਆ। ਅਗਲੀ ਗੱਲ ਕਿ ਜਿਹੜਾ ਇਹਦੇ ਬੜੇ ਕਿਹਾ ਜਾ ਰਿਹਾ ਵੀ ਇਹਦਾ ਆਹ ਹੋ ਗਿਆ ਜੀ, ਆਹ ਹੋ ਗਿਆ, ਹਨਾ। ਕੇਂਦਰ ਨੇ ਵੀ ਇਹ ਤਿੰਨ ਖੇਤੀ ਕਾਨੂੰਨਾਂ ਦਾ ਕਿਹਾ। ਪਹਿਲਾਂ ਉਹਨਾਂ ਨੇ ਕਿਹਾ ਬਹੁਤ ਚੰਗੇ ਆ, ਜਿਵੇਂ ਇਹ ਕਹਿੰਦੇ ਲੈਂਡ ਪੂਲਿੰਗ ਪਾਲਿਸੀ ਬਹੁਤ ਚੰਗੀ ਹੈ। ਫਿਰ ਉਹ ਕਹਿੰਦੇ ਜੀ ਅਸੀਂ ਇਹਦੇ 'ਚ ਸੋਧਾਂ ਕਰ ਦਿੰਨੇ ਆ, ਜਿਵੇਂ ਹੁਣ ਇਹ ਸੋਧਾਂ ਕਰਨ ਲੱਗਾ ਹੋਇਆ। ਫਿਰ ਉਹ ਕਹਿੰਦੇ ਜੀ ਕਮੇਟੀ ਬਣਾ ਦਿੰਦੇ ਅਸੀਂ, ਕਿ ਕਮੇਟੀ ਨਹੀਂ ਬਣਾਉਣੀ ਮਨਜ਼ੂਰ। ਫਿਰ ਉਹ ਕਹਿੰਦੇ ਜੀ ਅਸੀਂ ਇਹਨਾਂ ਨੂੰ ਤਿੰਨ ਸਾਲਾਂ ਲਈ ਕਾਨੂੰਨਾਂ ਤੇ ਰੋਕ ਲਾ ਦਿੰਨੇ ਆ। ਫਿਰ ਅਖੀਰ ਤੇ ਉਹਨਾਂ ਨੂੰ ਰੱਦ ਕਰਨ ਵਾਸਤੇ ਮਜਬੂਰ ਹੋਣਾ ਪਿਆ। ਭਗਵੰਤ ਮਾਨ ਤਾਂ ਬਹੁਤ ਛੇਤੀ ਪੈਰ ਦੀ ਲੱਤਾਂ ਇਹਦੀਆਂ ਕੰਬਣ ਲੱਗ ਗਈਆਂ ਹੈਗੀਆਂ, ਠੀਕ ਆ। ਇਹਨੇ ਓਨਾ ਸਮਾਂ ਕੇਂਦਰ ਜਿੰਨਾ ਝੱਲਣਾ ਨਹੀਂ ਹੈ, ਕਿਉਂਕਿ ਉਦੋਂ ਛੋਟੀ ਛੋਟੀ ਚੀਜ਼ ਆ ਇਹ। ਜਿੱਥੋਂ ਤੱਕ ਇਹਦਾ ਪੰਜਾਬ ਦੇ ਵਿੱਚ ਜੇ ਕਹਿਣਾ ਹੋਵੇ ਕਿ ਇਹ ਉੱਨੀ ਸੌ ਸੰਤਾਲੀ ਵਾਲਾ ਉਜਾੜਾ ਇੱਕ ਤਰ੍ਹਾਂ ਦਾ, ਤੁਸੀਂ ਮਤਲਬ ਇੱਕ ਨੋਟਿਸ ਕਰਤਾ, ਬੱਤੀ ਪਿੰਡਾਂ ਨੂੰ ਕਹਤਾ ਵੀ ਤੁਸੀਂ ਖਤਮ ਅੱਜ ਤੋਂ ਬਾਅਦ ਬਈ, ਤੁਹਾਡੀ ਜ਼ਮੀਨ ਗਈ, ਠੀਕ ਆ, ਤੁਹਾਡਾ ਘਰ ਗਿਆ, ਤੁਹਾਡੇ ਤੁਹਾਡੀ ਤੁਹਾਡਾ ਸੋਸ਼ਲ ਸਟੇਟਸ ਸਭ ਕੁਝ ਗਿਆ। ਤੁਸੀਂ ਮੈਨੂੰ ਇਹ ਦੱਸੋ ਕਿ ਉਹ ਬੱਤੀ ਪਿੰਡਾਂ ਦੇ ਵਿੱਚੋਂ ਕੋਈ ਕਿਸਾਨ ਅੱਜ ਆਪਣੇ ਬੱਚੇ ਦਾ ਰਿਸ਼ਤਾ ਕਰਨਾ ਚਾਹਵੇ, ਇਹ ਕਵੇ ਮੇਰੇ ਮੁੰਡੇ ਨੂੰ ਪੰਜ ਕਿੱਲੇ ਜ਼ਮੀਨ ਆਉਂਦੀ ਆ, ਸੱਤ ਕਿੱਲੇ ਜ਼ਮੀਨ ਆਉਂਦੀ ਆ, ਤਾਂ ਬੱਤੀ ਪਿੰਡਾਂ ਦੇ ਕਿਸਾਨਾਂ ਨੇ ਜਿਹਨੇ ਬੱਚਿਆਂ ਦੇ ਰਿਸ਼ਤੇ ਕਰਨੇ ਆ, ਲੋਕ ਇਹ ਕਹਿਣਗੇ ਤੁਹਾਡੇ ਕੋਲ ਤਾਂ ਜ਼ਮੀਨ ਹੀ ਹੈ ਨਹੀਂ ਗੀ, ਤੁਹਾਡੀ ਜ਼ਮੀਨ ਥੋੜਾ, ਤੁਹਾਨੂੰ ਤਾਂ ਪਲਾਟ ਮਿਲਣਾ ਪੰਦਰਾਂ ਵੀਹਾਂ ਸਾਲਾਂ ਬਾਅਦ, ਤੁਹਾਡੇ ਕੋਲ ਤਾਂ ਕੱਖ ਨਹੀਂ ਗਾ। ਤੋ ਇੱਕ ਤਰ੍ਹਾਂ ਦਾ ਇਹ ਸੰਤਾਲੀ ਵਾਲਾ ਉਜਾੜਾ ਇਸੇ ਤਰ੍ਹਾਂ ਦਾ ਹੀ ਸੀਗਾ, ਹਨਾ। ਫਿਰ ਚੱਲ ਕਿਸਾਨ ਨੂੰ ਤਾਂ ਤੁਸੀਂ ਕਹਤਾ ਕਿ ਪਲਾਟ ਦੇ ਦਾਂਗੇ। ਜਿਹੜੇ ਪਿੰਡਾਂ 'ਚ ਉੱਥੇ ਪੰਜਾਬ ਦੀ ਪੈਂਤੀ ਪਰਸੈਂਟ ਆਬਾਦੀ ਜਿਹੜੀ ਦਲਿਤ ਆਬਾਦੀ ਆ, ਠੀਕ ਆ, ਜਿੰਦੇ ਕੋਲੇ ਪੰਜਾਬ ਦੀ ਕੁੱਲ ਜ਼ਮੀਨ ਦਾ ਸਵਾ ਦੋ ਪਰਸੈਂਟ ਆ, ਠੀਕ ਆ, ਵੱਡੇ ਹਿੱਸੇ 'ਚ ਉਹ ਬੇ ਜਿਹੜੀ ਹੈਗੀ ਆ ਬੇਜ਼ਮੀਨੀ ਆ, ਠੀਕ ਆ, ਉਹ ਤੁਸੀਂ ਪਿੰਡ ਉਜਾੜ ਕੇ ਕਲੋਨੀਆਂ ਕੱਟਣੀਆਂ ਨੇ, ਉਹ ਕਿੱਥੇ ਜਾਣਗੇ?
ਉਹ ਇੱਕ ਪਾਸੇ ਤੁਸੀਂ ਕਹਿੰਦੇ ਆ ਕਿ ਕਿਸਾਨ ਨੂੰ ਜ਼ਮੀਨ ਦੇ ਬਹੁਤ ਪੈਸੇ ਮਿਲਣਗੇ, ਲੋਕਾਂ ਨੂੰ ਸਸਤਾ ਘਰ ਮਿਲੂਗਾ, ਪਲਾਟ ਬਹੁਤ ਮਹਿੰਗਾ ਵਿਕੂਗਾ, ਘਰ ਬਹੁਤ ਸਸਤਾ ਬਣੂਗਾ। ਇਹ ਕੀ ਮੂਰਖ, ਮਤਲਬ ਕਿਸ ਤਰ੍ਹਾਂ ਦੀ ਦੋਗਲੀ ਗੱਲ ਆ? ਉਹ ਪਿੰਡਾਂ ਦੇ ਮਜ਼ਦੂਰ ਉੱਥੇ ਕਰੋੜਾਂ ਦੇ ਪਲਾਟ ਖਰੀਦ ਸਕਣਗੇ? ਫੇਰ ਜਿਹੜਾ ਤੁਸੀਂ ਪਿੰਡ ਦਾ ਮਤਲਬ ਛੋਟਾ ਦੁਕਾਨਦਾਰ ਆ ਜਾਂ ਛੋਟਾ ਵਿਚਾਰਾ ਮਤਲਬ ਕੋਈ ਛੋਟਾ ਮੋਟਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦਾ ਹੈਗਾ, ਉਹ ਦੁਕਾਨਦਾਰ ਜਿਹੜਾ ਉਹ ਦੁਕਾਨਦਾਰ ਹੈਗਾ, ਉਹਦੀ ਛੋਟੀ ਜਿਹੀ ਦੁਕਾਨ ਆ, ਕੀ ਉਹ ਕਰੋੜਾਂ ਰੁਪਏ ਦਾ ਕਮਰਸ਼ੀਅਲ ਪਲਾਟ ਜਿਹੜਾ ਹੈਗਾ ਉਸ ਲੈਂਡ ਪੂਲਿੰਗ ਪਾਲਿਸੀ ਤੇ ਜਿਹੜੀਆਂ ਕਲੋਨੀਆਂ ਕੱਟੀਆਂ ਖਰੀਦ ਸਕੂਗਾ? ਉਹਦੇ ਕੋਲ ਇੰਨੇ ਪੈਸੇ ਕਿੱਥੋਂ ਆਉਣਗੇ? ਠੀਕ ਆ। ਫੇਰ ਤੁਸੀਂ ਉਹ ਸੈਂਕੜੇ ਪਿੰਡਾਂ ਨੂੰ ਉਜਾੜ ਕੇ, ਉਹਨਾਂ ਨੂੰ ਜ਼ਮੀਨਾਂ ਖੋਹ ਕੇ ਤੁਸੀਂ ਕਹਿੰਦੇ ਤੁਹਾਨੂੰ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ ਦੇਵਾਂਗੇ। ਹਜ਼ਾਰ ਗਜ ਦੇ ਰਿਹਾਇਸ਼ੀ ਪਲਾਟ 'ਚੋਂ ਟਰੈਕਟਰ ਟਰਾਲੀ ਠੱਲਣਗੇ, ਖੇਤੀ ਕਰਨਗੇ, ਪਸ਼ੂ ਰੱਖਣਗੇ, ਪਸ਼ੂਆਂ ਲਈ ਪੱਠੇ ਬੀਜਣਗੇ, ਕੀ ਕਰਨਗੇ, ਹਨਾ? ਦੋ ਸੌ ਗਜ ਦਾ ਕਹਿੰਦੇ ਕਮਰਸ਼ੀਅਲ ਪਲਾਟ ਦੇਣਾ, ਕਦੋਂ ਦੇਣਾ? ਦਸਾਂ ਸਾਲਾਂ ਨੂੰ, ਬਾਰਾਂ ਸਾਲਾਂ ਨੂੰ। ਕਾਹਦੇ ਲਈ? ਕਮਰਸ਼ੀਅਲ ਪਲਾਟ 'ਚ ਕੀ ਹੁੰਦਾ? ਦੁਕਾਨਦਾਰੀ ਹੋਣੀ ਹੈ ਨਾ। ਅੱਜ ਵੱਡੇ ਵੱਡੇ ਜਿਹੜੇ ਮਾਲਸ ਸ਼ਹਿਰਾਂ 'ਚ ਖੁੱਲੇ ਹੋਏ ਆ, ਪੰਜਾਹ ਪਰਸੈਂਟ ਦੁਕਾਨਦਾਰੀ ਤਾਂ ਵੈਸੇ ਹੀ ਕੋਈ ਮਤਲਬ ਜਿਹੜੀ ਵਿਕਰੀ ਘਟ ਗਈ। ਫਿਰ ਇੰਨੇ ਵੱਡੇ ਪੱਧਰ ਤੇ ਆਨਲਾਈਨ ਸ਼ਾਪਿੰਗ ਹੋ ਰਹੀ ਹੈਗੀ, ਉਹ ਦੁਕਾਨਦਾਰ ਉਹ ਮੰਦੇ ਦੇ ਵਿੱਚ ਹੈਗੇ ਆ। ਤੇ ਬਾਰਾਂ ਪੰਦਰਾਂ ਸਾਲਾਂ ਨੂੰ ਦੁਕਾਨਾਂ ਰਹਿਣੀਆਂ ਕਿ ਨਹੀਂ ਰਹਿਣੀਆਂ ਗੀਆਂ, ਜਦੋਂ ਤੁਸੀਂ ਸਾਨੂੰ ਬੇਜ਼ਮੀਨੇ ਕਰਕੇ ਦੁਕਾਨਾਂ ਬਣਾ ਕੇ ਦੇਣੀਆਂ ਨੇ? ਇਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਆ, ਬਿਲਕੁਲ ਮੂਰਖ ਬਣਾਉਣ ਵਾਲੀ ਗੱਲ ਆ। ਇੱਕ ਤਾਂ ਹੁੰਦਾ ਨਾ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਸੀ, ਉਹ ਤਾਂ ਸਹਿਜੇ ਸਹਿਜੇ ਜ਼ਮੀਨ ਖੋਹਣ ਵਾਲੀ ਗੱਲ ਸੀ, ਉਹ ਅਸੀਂ ਕਿਸਾਨੀ ਨੂੰ ਪਾਰਾ ਦੇਣਾ ਕਿ ਉਹ ਹੌਲੀ ਹੌਲੀ ਮਰੂਗੀ। ਤਿੰਨ ਖੇਤੀ ਕਾਨੂੰਨ ਕਿਸਾਨੀ ਨੂੰ ਪਾਰਾ ਦੇਣਾ ਸੀ, ਤੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹ ਕਿਸਾਨੀ ਦੀ ਸਿੱਧੀ ਹਿੱਕ 'ਚ ਗੋਲੀ ਮਾਰ ਕੇ ਮਾਰਨ ਵਾਲੀ ਗੱਲ ਆ ਕਿ ਨੋਟੀਫਿਕੇਸ਼ਨ ਕਰਤਾ, ਤੁਸੀਂ ਅੱਜ ਤੋਂ ਐਜ਼ ਆ ਕਿਸਾਨ ਖਤਮ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਸਿੱਧਾ ਗੋਲੀ ਮਾਰਨ ਵਾਲੀ ਗੱਲ ਆ ਕਿ ਕਿਸਾਨੀ ਨੂੰ ਖਤਮ ਕਰਨ ਵਾਲੀ ਗੱਲ ਆ, ਜਦੋਂ ਐਡੀ ਵਿਰੋਧਤਾ ਹਰ ਪਿੰਡ ਦੇ ਵਿੱਚ, ਜਿਹੜੇ ਪਿੰਡਾਂ ਦੀ ਜ਼ਮੀਨ ਆਉਣੀ ਆ ਉਹਨਾਂ ਪਿੰਡਾਂ ਦੇ ਵਿੱਚ ਇਕੱਠ ਹੋਣੇ ਸ਼ੁਰੂ ਹੋ ਗਏ, ਕਿਸਾਨ ਹਰ ਪਿੰਡ ਦੇ ਵਿੱਚ ਉੱਠ ਕੇ ਕਹਿੰਦੇ ਨੇ ਕਿ ਅਸੀਂ ਇੱਕ ਵੀ ਉਰਾ ਨਹੀਂ ਦਿੰਦੇ, ਪਰ ਫਿਰ ਵੀ ਉਸ ਤੋਂ ਬਾਅਦ ਸਰਕਾਰ ਕਿਉਂ ਨਹੀਂ ਹਟ ਰਹੀ? ਸਰਕਾਰ ਆਏ ਦਿਨ ਆਪਣੀਆਂ ਤਾਰੀਫਾਂ ਕਰਦੀ ਤਾਰੀਫਾਂ ਕਰਦੀ ਹੈ ਇਸ ਪਾਲਿਸੀ ਦੀਆਂ, ਆਏ ਦਿਨ ਇਹਦੇ ਵਿੱਚ ਕੋਈ ਨਾ ਕੋਈ ਸੋਧਾਂ ਕਰਦੀ ਆ। ਆਖਰ ਐਸੀ ਫਿਰ ਚੋਰ ਮੋਰੀ ਕਿਹੜੀ ਹੈ ਕਿ ਜਿਹੜੀ ਸਰਕਾਰ ਨੂੰ ਲੱਗਦਾ ਵੀ ਨਹੀਂ ਯਾਰ ਇਹ ਤਾਂ ਆਪਾਂ ਲਾਗੂ ਕਰਨੀ ਆ, ਚਾਹੇ ਐਵੇਂ ਹੋਵੇ ਤੇ ਚਾਹੇ ਐਵੇਂ ਹੋਵੇ?
ਦੇਖੋ, ਜਿਹੜਾ ਰੀਅਲ ਸਟੇਟ ਸੈਕਟਰ ਦਾ ਕਾਰੋਬਾਰ ਹੈ ਨਾ, ਉਹਦੇ 'ਚ ਅਰਬਾਂ ਖਰਬਾਂ ਨੇ, ਮੋਟੀ ਬੁਰਕੀ ਇਹਨਾਂ ਨੂੰ ਪੈਂਦੇ ਆ। ਰੀਅਲ ਸਟੇਟ ਦੇ ਕਾਰੋਬਾਰੀ ਇਹਨਾਂ ਦੀ ਪਾਰਟੀਆਂ ਦੇ ਐਮ ਐਲ ਏ ਜਿਹੜੇ ਉਹ ਉਹ ਐਮ ਪੀ ਨੇ, ਮਤਲਬ ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਕੱਟ ਕੇ ਸਰਕਾਰ ਨੇ ਬਾਅਦ ਚ ਉਹਨਾਂ ਨੂੰ ਜਾਇਜ਼ ਕਰਾਰ ਦਿੱਤਾ, ਮੋਟੇ ਇਹਨਾਂ ਤੋਂ ਪੈਸੇ ਲਏ ਹੈਗੇ ਆ। ਤਾਂ ਇਹ ਅਸਲ ਦੇ ਵਿੱਚ ਕਿਉਂਕਿ ਸਰਕਾਰਾਂ ਧਨਾਢ ਲੋਕਾਂ ਲਈ ਕੰਮ ਕਰਦੀਆਂ ਨੇ, ਆਮ ਕਿਸਾਨ ਮਜ਼ਦੂਰ ਲਈ ਤਾਂ ਕੰਮ ਕਰਦੀਆਂ ਹੀ ਨਹੀਂ, ਠੀਕ ਆ। ਤਾਂ ਉਹਦੇ ਕਰਕੇ ਸਰਕਾਰ ਜਿਹੜੀ ਅਜੇ ਹੈਗੀ ਆ ਉਹ ਬੇਜਿੱਦ ਹੈਗੀ ਆ, ਪਰ ਲੋਕਾਂ ਤੋਂ ਵੱਡਾ ਕੁਛ ਨਹੀਂ। ਨਿਰਣਾਇਕ ਹਮੇਸ਼ਾ ਜਿਹੜੇ ਆ ਉਹ ਲੋਕ ਹੁੰਦੇ ਹੈਗੇ ਆ। ਤੇ ਜਿਹੜਾ ਇਹਨਾਂ ਨੂੰ ਐਂ ਲੱਗਦਾ ਸੀ ਨਾ ਕਿ ਅਸੀਂ ਕਿਸਾਨ ਅੰਦੋਲਨ ਢਾਹ ਤਾ, ਇਹਨਾਂ ਦਾ ਭੁਲੇਖਾ ਨਿਕਲ ਜਾਣਾ। ਇਹਨਾਂ ਦਾ ਭੁਲੇਖਾ ਝੋਨਾ ਪੱਕਣ ਤੋਂ ਪਹਿਲਾਂ ਪਹਿਲਾਂ ਜਦੋਂ ਝੋਨਾ ਵੱਢਣਾ ਨਾ ਲੋਕਾਂ ਨੇ, ਉਦੋਂ ਪਹਿਲਾਂ ਪਹਿਲਾਂ ਇਹਨਾਂ ਦਾ ਜਿਹੜਾ ਹੈਗਾ ਭੁਲੇਖਾ ਉਹ ਕਿਸਾਨੀ ਅੰਦੋਲਨ ਦੇ ਕਟਰ 'ਚ ਆ ਕੇ ਕੁਤਰਿਆ ਜਾਣਾ ਹੈਗਾ।
ਹਾਂ, ਪਰ ਲੱਗਦਾ ਫਿਰ ਐਂ ਫਿਰ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਪੈਰ ਪਾ ਜਾਣਗੇ ਫਿਰ ਇਦਾਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹੁਣ ਜੇ ਹਾਲਾਂਕਿ ਕਹਿੰਦੇ ਨੇ ਕਿ ਰਜਿਸਟਰੀਆਂ ਬੰਦ ਨਹੀਂ ਹੋਣਗੀਆਂ, ਇਦਾਂ ਦਾ ਕੁਝ ਨਹੀਂ ਹੋਊਗਾ, ਲੱਗਦਾ ਕਿ ਐਂ ਸੁਖਾਲੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਕਿਸ ਤਰ੍ਹਾਂ ਦੇ ਲਾਲਚ ਦੇ ਕੇ ਜਾਂ ਸੋਧਾਂ ਕਰਕੇ ਕਿਸਾਨਾਂ ਦੀ ਜ਼ਮੀਨਾਂ ਦੇ ਵਿੱਚ ਪੈਰ ਪਾ ਲੂ ਸਰਕਾਰ?
ਹਾਂ, ਦੇਖੋ, ਇਹ ਤਾਂ ਪੰਜਾਬ ਦੀ ਨਾਬਰੀ ਦੇ ਅੱਗੇ ਵੱਡਾ ਸਵਾਲ ਆ। ਕੀ ਪੰਜਾਬੀ ਉਜਾੜੇ ਨੂੰ ਖੁਸ਼ੀ-ਖੁਸ਼ੀ ਮੰਨ ਲੈਣਗੇ? ਪੰਦਰਾਂ ਅਗਸਤ ਨੂੰ ਸਾਰਾ ਮੁਲਕ ਕਹਿੰਦਾ ਆਜ਼ਾਦੀ ਦਿਹਾੜਾ, ਪੰਜਾਬ ਦੇ ਲੋਕ ਕਹਿੰਦੇ ਸੀ ਉਜਾੜਾ, ਠੀਕ ਹੈ। ਹੁਣ ਤੁਸੀਂ ਸੈਂਕੜੇ ਪਿੰਡਾਂ ਨੂੰ ਉਜਾੜਨ ਤੁਰ ਪਏ, ਉੱਜੜ ਕੇ ਜਾਣਗੇ ਕਿੱਥੇ? ਇਹ ਤਾਂ ਇਹ ਨਹੀਂ ਕਿ ਜ਼ਮੀਨ ਅਕਵਾਇਰ ਕਰਨੀ, ਮੁਆਵਜ਼ਾ ਦੇਣਾ, ਮੁਆਵਜ਼ਾ ਵੀ ਨਹੀਂ ਦੇਣਾਗਾ, ਠੀਕ ਹੈ। ਇੱਕ ਤਾਂ ਕਦੇ ਕਹਿੰਦੇ ਤੀਹ ਹਜ਼ਾਰ ਲੈ ਲਓ, ਕਦੇ ਕਹਿੰਦੇ ਪੰਜਾਹ ਹਜ਼ਾਰ ਰੁਪਇਆ ਲੈ ਲਓ।
ਹੁਣ ਕਹਿੰਦੇ ਲੱਖ ਲੈ ਲੱਖ ਦੇ
ਲੱਖ ਤਾਂ ਉਦੋਂ ਨਾ ਜਦੋਂ ਜ਼ਮੀਨ ਨੱਪ ਲਈ ਉਹਨਾਂ ਨੇ, ਠੀਕ ਆ। ਉਹ ਲੱਖ ਰੁਪਏ ਸਾਲ ਦਾ ਲੈ ਕੇ ਕਿੱਥੇ ਘਰ ਪਾਉਣਗੇ? ਪੰਦਰਾਂ ਵੀਹ ਲੱਖ ਤੋਂ ਘੱਟ ਤਾਂ ਮਾੜੇ ਤੋਂ ਮਾੜਾ ਘਰ ਨਹੀਂ ਪੈਂਦਾ ਅੱਜ ਕੱਲ੍ਹ। ਉਹ ਬੱਚੇ ਕਿੱਥੇ ਪੜਾਉਣਗੇ, ਜਾਣਗੇ ਕਿੱਥੇ, ਰਹਿਣਗੇ ਕਿੱਥੋਂ, ਜਦੋਂ ਤੁਸੀਂ ਪਿੰਡਾਂ ਨੂੰ ਮਲੀਆ ਮੇਟ ਕਰਕੇ ਉੱਥੇ ਪਲਾਟ ਹੀ ਕੱਟਤੇ। ਪਿੰਡ ਜਦੋਂ ਬਣਾਉਣਾ ਅਰਬਨ ਸਟੇਟ ਆ, ਫਿਰ ਪਿੰਡ ਥੋੜਾ ਰਹਿਣ ਦੇਣੇ ਉੱਥੇ। ਜਦੋਂ ਪਿੰਡ ਹੀ ਨਹੀਂ ਰਹਿਣਗੇ ਫਿਰ ਉਹ ਜਾਣਗੇ ਕਿੱਥੇ? ਉਹ ਲੱਖ ਰੁਪਈਆ ਸਾਲ ਦਾ ਲੈ ਕੇ, ਠੀਕ ਆ, ਕਿੰਨਾ ਬਣਿਆ ਮਹੀਨੇ ਦਾ? ਦਸ ਹਜ਼ਾਰ ਵੀ ਨਹੀਂ ਬਣਦਾਗਾ। ਤੇ ਦਸ ਹਜ਼ਾਰ ਦੇ ਨਾਲ ਉਹ ਕਿਰਾਏ ਦੇ ਘਰ 'ਚ ਰਹਿਣਗੇ, ਆਪਦੇ ਕੱਪੜੇ ਲੈਣਗੇ, ਖੁਰਾਕ ਖਾਣਗੇ, ਕੀ ਕਰਨਗੇ? ਮਤਲਬ ਇੱਕ ਇਸ ਤਰ੍ਹਾਂ ਦਾ ਕੋਝਾ ਮਜ਼ਾਕ ਜਿਹੜਾ ਉਹ ਉਹ ਮਤਲਬ ਲੋਕਾਂ ਦੇ ਨਾਲ ਕੀਤਾ ਜਾ ਰਿਹਾ ਹੈਗਾ। ਪਰ ਇਹ ਭੁਲੇਖਾ ਤੀਹ ਜੁਲਾਈ ਨੂੰ ਵੱਡੇ ਟਰੈਕਟਰ ਮਾਰਚ ਹੋਣੇ ਆ ਤੇ ਚੌਵੀ ਅਗਸਤ ਨੂੰ ਪੰਜਾਬ ਦਾ ਸੰਯੁਕਤ ਕਿਸਾਨ ਮੋਰਚੇ ਦਾ ਮੁੱਲਾਪੁਰ ਦੇ ਵਿੱਚ ਵੱਡਾ ਇਕੱਠ ਜਿਹੜਾ ਹੈਗਾ ਉਹ ਹੋਣ ਜਾ ਰਿਹਾ ਹੈਗਾ। ਔਰ ਇਹ ਜਿਹੜੀ ਗੱਲ ਬਿਲਕੁਲ ਚਿੱਟੇ ਦਿਨ ਵਾਲ ਵਾਂਗ ਸਾਫ਼ ਹੋ ਗਈ ਆ ਕਿ ਪੰਜਾਬ ਦੇ ਵਿੱਚ ਜਿਹੜੀ ਜਥੇਬੰਦਕ ਤਾਕਤ ਆ ਲੋਕਾਂ ਦੀ, ਕਾਰਪੋਰੇਟ ਦੇ ਖਿਲਾਫ ਚਟਾਨ ਬਣ ਕੇ ਖੜੀ ਆ। ਉਸ ਚਟਾਨ ਨੂੰ ਤੋੜਨ ਵਾਸਤੇ ਪੰਜਾਬ ਨੂੰ ਪੁਲਸੀਆ ਸਟੇਟ ਬਣਾਇਆ ਜਾ ਰਿਹਾ। ਕਿਤੇ ਝੂਠੇ ਪੁਲਿਸ ਮੁਕਾਬਲੇ, ਕਿਤੇ ਮਤਲਬ ਹਿਰਾਸਤੀ ਕਤਲ, ਸੰਘਰਸ਼ ਕਰਨ ਵਾਲੇ ਲੋਕਾਂ ਤੇ ਡਾਂਗਾ, ਇਹ ਉਹਦਾ ਬੰਨ ਨੂੰ ਬੰਨਿਆ ਜਾ ਰਿਹਾ ਕਿ ਖਾਕੀ ਦੀ ਦਹਿਸ਼ਤ ਪਾਈ ਜਾ ਸਕੇ। ਪਰ ਪੰਜਾਬ ਦੀ ਨਾਬਰੀ ਨੇ ਕਿਸੇ ਵੀ ਦਹਿਸ਼ਤ ਨੂੰ ਮੰਨਿਆ ਨਹੀਂ ਹੈਗਾ ਇਹਨਾਂ ਦੀ। ਹਾਂ, ਭਗਵੰਤ ਮਾਨ ਦਬਾਜੇ, ਫਿਰ ਇਹ ਮੁਗਲ, ਤੁਰਕ, ਪਠਾਨ, ਮੰਗੋਲ ਜੋ ਵੀ ਆਏ ਹੈਗੇ ਆ ਜਾਂ ਮਤਲਬ ਅੰਗਰੇਜ਼ ਆਏ ਆ, ਫਿਰ ਤਾਂ ਉਹਨਾਂ ਦੇ ਉੱਤੋਂ ਉੱਤੋਂ ਦੀ ਚੀਜ਼ ਸਾਬਤ ਹੋ ਜਾਊਗਾ। ਪਰ ਇਹ ਇਹ ਉਹ ਐਡੇ ਕਹਿੰਦੇ ਕਹਾਉਂਦੇ ਨਾਲ ਪੰਜਾਬ ਦੇ ਲੋਕਾਂ ਨੇ ਪੰਗਾ ਲਿਆ ਹੈਗਾ। ਜੇ ਉਹਨਾਂ ਨੇ ਪੰਜਾਬੀਆਂ ਨਾਲ ਪੰਗਾ ਲਿਆ, ਪੰਜਾਬੀਆਂ ਉਹਨਾਂ ਦੇ ਦੰਦ ਖੱਟੇ ਜਿਹੜੇ ਹੈਗੇ ਆ ਉਹ ਕੀਤੇ ਆ। ਪੰਜਾਬੀਆਂ ਨੂੰ ਕੋਈ ਕਤਲ ਕਰ ਸਕਦਾ, ਮਾਰ ਸਕਦਾ ਹੈਗਾ, ਪਰ ਪੰਜਾਬੀਆਂ ਨੂੰ ਆਪਣੀ ਕੋਈ ਈਨ ਮਨਾ ਲੇ, ਇਹ ਨਹੀਂ ਹੁੰਦਾਗਾ। ਇਹ ਜ਼ਮੀਨ ਐਡੀ ਮਤਲਬ ਲੈ ਜਾਣਗੇ, ਪੈਰ ਪਾ ਜਾਣਗੇ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ।
ਅੱਛਾ, ਇੱਕ ਗੱਲ
ਹਜੇ ਤਾਂ ਸਰਕਾਰ ਕੋਈ ਯੂਟਿਊਬਰਾਂ ਨੂੰ ਖਰੀਦ ਕੇ ਪ੍ਰੈਸ ਕਾਨਫਰੰਸਾਂ ਰਾਹੀਂ ਹਜੇ ਤਾਂ ਜਚਾਉਣ ਲੱਗੀ ਆ ਗੱਲ, ਜ਼ਮੀਨਾਂ ਖੋਹਣ ਦੀ ਤਾਂ ਗੱਲ ਦੂਰ ਦੀ ਆ।
ਇੱਕ ਗੱਲ ਹੋਰ ਦੱਸੋ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਐਸਕੇਐਮ ਦੇ ਵੱਲੋਂ ਵੀ ਸਰਬ ਪਾਰਟੀ ਮੀਟਿੰਗ ਜਿਹੜੀ ਕੀਤੀ ਗਈ ਹੈ, ਇੱਕ ਚਰਚਾ ਇਹ ਵੀ ਚੱਲਦੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਕਦੇ ਹੁਣ ਦੀ ਨਹੀਂ ਹੈ, ਪਿਛਲੀਆਂ ਸਰਕਾਰਾਂ ਵੇਲੇ ਵੀ ਚੱਲਦੀ ਰਹੀ ਆ। ਜਦ ਇਹ ਵੀ ਪਤਾ ਕਿ ਪਿਛਲੀਆਂ ਸਰਕਾਰਾਂ ਵੇਲੇ ਚੱਲਦੀ ਰਹੀ ਆ, ਤਾਂ ਫਿਰ ਸਰਬ ਪਾਰਟੀ ਮੀਟਿੰਗ ਦੇ ਵਿੱਚ ਦੂਸਰੀਆਂ ਪਾਰਟੀਆਂ ਨੂੰ ਬੁਲਾਉਣ ਦਾ ਉਸ ਚੀਜ਼ ਦਾ ਮਕਸਦ ਕੀ? ਕਿ ਉਹਨਾਂ ਉਹਨਾਂ ਵੇਲੇ ਵੀ ਤਾਂ ਇਹ ਪਾਲਿਸੀ ਚੱਲਦੀ ਰਹੀ ਹੈ, ਉਸ ਵੇਲੇ ਤਾਂ ਵਿਰੋਧ ਨਹੀਂ ਹੋਇਆ, ਪਰ ਹੁਣ ਉਹ ਸੱਤਾ ਦੇ ਵਿੱਚ ਨਹੀਂ ਤਾਂ ਹੁਣ ਵਿਰੋਧ ਜਿਹੜੀ ਆ ਕਾਂਗਰਸ ਵੀ ਉਸ ਚੀਜ਼ ਦਾ ਕਰ ਰਹੀ ਆ, ਆਮ ਆਦਮੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਉਸ ਚੀਜ਼ ਦਾ ਕੀਤਾ ਜਾ ਰਿਹਾ, ਫਿਰ ਉਹਨਾਂ ਨੂੰ ਬੁਲਾਉਣ ਦਾ ਮਕਸਦ ਕੀ ਹੈ?
ਦੇਖੋ, ਅਸੀਂ ਉਹਨਾਂ ਦੇ ਨਾਲ ਕੋਈ ਸੰਘਰਸ਼ ਨਹੀਂ ਸਾਂਝਾ ਕਰਨ ਜਾ ਰਹੇ। ਸੰਘਰਸ਼ ਤਾਂ ਕਿਸਾਨ ਜਥੇਬੰਦੀਆਂ ਨੇ ਲੜਨਾ ਹੈਗਾ, ਪਰ ਅਸੀਂ ਉਹਨਾਂ ਨੂੰ ਬੁਲਾ ਕੇ ਵੀ ਤੁਹਾਡੀ ਪੋਜੀਸ਼ਨ ਕੀ ਆ। ਲੈਂਡ ਪੂਲਿੰਗ ਪਾਲਿਸੀ ਤੇ ਜਿਹੜੇ ਲੋਕਾਂ ਦੀਆਂ ਵੋਟਾਂ ਲੈਂਦੇ ਆ, ਵਾਰ-ਵਾਰ ਗੱਦੀ ਤੇ ਬਹਿੰਦੇ ਆ, ਲੋਕਾਂ ਨੂੰ ਐਂ ਜੇ ਆਹ ਆ ਕੇ ਤੇ ਬਹੁਤ ਕੁਝ ਕਰ ਦੇਣਗੇ, ਉਹ ਲੋਕਾਂ ਦੀ ਕਚਹਿਰੀ 'ਚ ਲਿਆਉਣੇ ਜ਼ਰੂਰੀ ਆ ਵੀ ਦੱਸੋ ਤੁਹਾਡਾ ਇਹਦੇ ਬਾਰੇ ਕੀ ਪੋਜੀਸ਼ਨ ਹੈਗੀ ਆ। ਇਹ ਖੇਤੀ ਕਾਨੂੰਨਾਂ ਤੇ ਚੁੱਪ ਸੀਗੇ, ਲੈਂਡ ਪੂਲਿੰਗ ਪਾਲਿਸੀ ਤੇ ਸੰਯੁਕਤ ਕਿਸਾਨ ਮੋਰਚੇ ਤੇ ਪਹਿਲੀ ਕਿਸਾਨ ਲਹਿਰ ਨੇ ਬੋਲਣ ਲਈ ਮਜਬੂਰ ਕਰਤੇ ਆ ਇਹ। ਠੀਕ ਹੈ, ਇਹ ਧਰਨੇ ਮੁਜ਼ਾਹਰੇ ਕਰ ਰਹੇ ਹੈਗੇ ਆ, ਕਰਨਾ ਆਪਣੇ ਪੱਧਰ ਤੇ, ਇਹਨਾਂ ਨਾਲ ਸਾਂਝਾ ਤਾਂ ਅਸੀਂ ਕਰਨਾ ਨਹੀਂ ਹੈਗਾ, ਪਰ ਉਹਦੇ 'ਚ ਅਸੀਂ ਜਿਸ ਤਰ੍ਹਾਂ ਉਸ ਚੋਂ ਕਾਂਗਰਸ ਲੇਟ ਆਈ ਆ, ਜਿਸ ਤਰ੍ਹਾਂ ਅਕਾਲੀ ਦਲ ਨੇ ਆਪਣੇ ਮਤਲਬ ਕੋਈ ਵੱਡਾ ਲੀਡਰ ਨਹੀਂ ਭੇਜਿਆ, ਅਸਲ 'ਚ ਆਪਣੀ ਹਸਤੀ ਤਾਂ ਕਿਸਾਨ ਜਥੇਬੰਦੀਆਂ ਦੇ ਸਾਹਮਣੇ ਉਦੋਂ ਦਿਖਾਤੀ ਉਹਨਾਂ ਨੇ ਅਸੀਂ ਕਿੰਨੇ ਕੁ ਸੁਹਿਰਦ ਆਂ, ਅੱਧਾ ਕੁ ਤਾਂ ਉਦੋਂ ਪਤਾ ਲੱਗ ਗਿਆ। ਤੇ ਆਮ ਆਦਮੀ ਪਾਰਟੀ ਦਾ ਲੀਡਰ ਤਾਂ ਕੋਈ ਆਇਆ ਹੀ ਨਹੀਂ। ਇਹੀ ਅਮਨ ਅਰੋੜਾ ਜਦੋਂ ਦਿੱਲੀ ਮੋਰਚੇ ਵੇਲੇ ਅਸੀਂ ਕਿਹਾ ਸੀ ਜਦ ਤੱਕ ਦਿੱਲੀ ਮੋਰਚਾ ਤਦ ਤੱਕ ਚੋਣਾਂ ਨਹੀਂ, ਵੀ ਚੋਣ ਪ੍ਰਚਾਰ ਤੇ ਰੋਕੋ। ਚੰਡੀਗੜ੍ਹ ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਬੁਲਾਇਆ, ਇਹੀ ਅਮਨ ਅਰੋੜਾ ਹੋਰੀ ਮੀਟਿੰਗ 'ਚ ਆ ਕੇ ਕਹਿੰਦੇ ਸੀ ਹੱਥ ਜੋੜ ਕੇ ਵੀ ਇਹ ਸੰਯੁਕਤ ਕਿਸਾਨ ਮੋਰਚੇ ਨੂੰ ਬੇਇੱਜ਼ਤੀ ਕੀਤੀ, ਵੀ ਆਪਦੇ ਵਰਕਰਾਂ ਨੂੰ ਕਹੋ ਘੱਟੋ ਘੱਟ ਸਾਨੂੰ ਭੋਗਾਂ ਵਿਆਹਾਂ ਤੇ ਤਾਂ ਜਾ ਲੈਣ ਦਿਓ। ਤੇ ਅੱਜ ਉਹ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਕਿਤੇ ਅਰੋੜਾ ਸਾਹਿਬ ਇਹੀ ਗੱਲ ਨਾ ਹੋਵੇ, ਰੈਲੀਆਂ ਰੂਲੀਆਂ ਤਾਂ ਛੱਡੋ, ਠੀਕ ਆ, ਤੁਸੀਂ ਕਹਿੰਦੇ ਜਗ੍ਹਾ ਨਹੀਂ ਵੇਂਦੇ, ਵਜ੍ਹਾ ਨਹੀਂ ਵੇਂਦੇ, ਕਿਤੇ ਤੁਹਾਨੂੰ ਐ ਨਾ ਹੋਵੇ ਕਿ ਜਗ੍ਹਾ ਨਾ ਲੱਭੇ ਜਿੱਥੇ ਜਾ ਕੇ ਅਸੀਂ ਬੋਲ ਸਕੀਏ। ਠੀਕ ਹੈ, ਕਿਤੇ ਭੋਗਾਂ ਵਿਆਹਾਂ ਤੋਂ ਨਾ ਜਾਇਓ ਜੇ। ਇਹ ਤੁਸੀਂ ਪੰਜਾਬ, ਤੁਸੀਂ ਤੁਹਾਡੇ ਪੱਲੇ ਦੁੱਕੀ ਨਹੀਂ ਸੀ, ਠੀਕ ਆ, ਤੁਹਾਨੂੰ ਪੰਜਾਬੀਆਂ ਨੇ ਸਿਰ ਤੇ ਬਿਠਾਇਆ, ਤੁਸੀਂ ਪੰਜਾਬੀਆਂ ਦੇ ਸਿਰ ਬੈਠ ਕੇ ਉਹਨਾਂ ਦੇ ਜੁੱਤੀਆਂ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ। ਠੀਕ ਆ, ਪੰਜਾਬੀਆਂ ਨੇ ਜਿਵੇਂ ਤੁਹਾਨੂੰ ਬਿਠਾਇਆ ਐਵੇਂ ਹੀ ਭੁੰਜੇ ਲਾਉਣਗੇ। ਇਹ ਤੁਸੀਂ ਬਹੁਤ ਵੱਡੇ ਭੁਲੇਖੇ ਦਾ ਸ਼ਿਕਾਰ ਜਿਹੜੇ ਆ ਉਹ ਹੋ ਗਏ ਆ। ਪੰਜਾਬ ਦਾ ਉਜਾੜਾ ਪੰਜਾਬੀ ਅੱਖੀਂ ਹੁੰਦਾ ਨਹੀਂ ਦੇਖ ਸਕਦੇ। ਪੰਜਾਬੀ ਲੜਨਗੇ, ਜੂਝਣਗੇ ਤੇ ਸਰਕਾਰ ਨੂੰ ਪਿੱਛੇ ਹਟਣ ਲਈ ਮਜਬੂਰ ਕਰਨਗੇ।
ਜਿਵੇਂ ਵੱਡੇ ਲੀਡਰਾਂ ਦੀ ਜੇ ਗੱਲ ਕਰੀਏ, ਚਲੋ ਵੱਡੇ ਲੀਡਰ ਤਾਂ ਹਾਲਾਂਕਿ ਹਾਲੇ ਤੱਕ ਪਿੰਡਾਂ ਦੇ ਵਿੱਚ ਨਹੀਂ ਆਉਣ ਲੱਗੇ, ਪਰ ਜਿਸ ਤਰ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਵਿਰੋਧ ਹੁੰਦਾ, ਜੇਕਰ ਕੋਈ ਇਹਨਾਂ ਦਾ ਵਰਕਰ ਉਹਦੇ ਹੱਕ ਦੇ ਵਿੱਚ ਵੀ ਬੋਲਦਾ ਤਾਂ ਅਗਲੇ ਦਿਨ ਮਾਫੀ ਦੀ ਵੀਡੀਓ, ਮਾਫੀ ਦੀ ਤਸਵੀਰ ਵੀ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਹੈ। ਫਿਰ ਉਹਨਾਂ ਦਾ ਜਿਨ੍ਹਾਂ ਨੂੰ ਭਗਵੰਤ ਸਿੰਘ ਮਾਨ ਭਮੱਕੜ ਕਹਿੰਦੇ ਹੁੰਦੇ ਸੀ, ਆਪਣੇ ਪੱਕੇ ਕੇਡਰ ਵਾਲੇ ਕਹਿੰਦੇ ਹੁੰਦੇ ਸੀ, ਜੇ ਪਾਲਿਸੀ ਇਹਨਾਂ ਬਿਨਾਂ ਲਾਗੂ ਹੁੰਦੀ ਹੈ ਫਿਰ ਪਿੰਡਾਂ ਦੇ ਵਿੱਚ ਉਹਨਾਂ ਦਾ ਹਾਲ ਕੀ ਹੋਊਗਾ?
ਮੈਂ ਇਹੀ ਤੇ ਇਹਨਾਂ ਨੂੰ ਕਹਿੰਦਾ ਕਿ ਮਾਨ ਸਾਹਿਬ, ਤੁਸੀਂ ਸਾਡੀਆਂ ਜ਼ਮੀਨਾਂ ਖੋਹ ਕੇ ਸਾਨੂੰ ਪਲਾਟ ਕੱਟ ਕੇ ਦੇਣੇ ਆ, ਜਿਹੜੇ ਤੁਹਾਡੇ ਵਰਕਰ ਪਿੰਡਾਂ 'ਚ ਰਹਿ ਰਹੇ ਉਹਨਾਂ ਕੋਲ ਤਾਂ ਘਰ ਹੈਗੇ ਨਾ, ਉਹਨਾਂ ਨੂੰ ਘੱਟੋ ਘੱਟ ਉਹਨਾਂ ਦੇ ਘਰਾਂ 'ਚ ਰਹਿਣ ਜੋਗਾ ਛੱਡ ਦਿਓ। ਤੁਹਾਡੀ ਲੈਂਡ ਪੂਲਿੰਗ ਪਾਲਿਸੀ ਦਾ ਆਹ ਹਾਲਾਤ ਆ, ਠੀਕ ਆ, ਤੁਹਾਨੂੰ ਬੰਦਾ ਨਹੀਂ ਲੱਭਣਾ ਪਿੰਡ 'ਚੋਂ ਜਿਹੜਾ ਤੁਹਾਡੀ ਗੱਲ ਸੁਣੇ, ਜਿਹੜਾ ਗੱਲ ਸੁਣੂਗਾ। ਠੀਕ ਆ, ਇੱਥੇ ਅੰਬਾਨੀਆਂ ਅਡਾਨੀਆਂ ਦੇ ਮਾਲ ਬੰਦ ਰਹੇ, ਠੀਕ ਆ, ਇੱਥੇ ਰਿਲਾਇੰਸ ਵਾਲਿਆਂ ਦਾ ਪੰਜਾਬ ਦੇ ਵਿੱਚ ਜੋ ਫਿਰ ਇੱਕ ਜਿਹੜਾ ਧਰੂਵੀਕਰਨ ਭਾਜਪਾ ਕਰਦੀ ਆ ਨਾ, ਉਹ ਤਾਂ ਲੋਕਾਂ ਨੂੰ ਲੜਾਉਣ ਦਾ ਕਰਦੀ ਆ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ। ਇੱਕ ਧਰੂਵੀਕਰਨ ਪੰਜਾਬ 'ਚ ਹੋ ਰਿਹਾ ਲੈਂਡ ਪੂਲਿੰਗ ਪਾਲਿਸੀ ਦੇ ਨਾਂ ਤੇ। ਸਾਰਾ ਪੰਜਾਬ ਇੱਕ ਪਾਸੇ, ਠੀਕ ਆ, ਤੇ ਝਾੜੂ ਵਾਲੇ ਮੁੱਠੀ ਭਰ ਇੱਕ ਪਾਸੇ।
ਠੀਕ ਆ, ਤੇ ਇਹ ਮੁੱਠੀ ਭਰ ਚ ਜਿਹੜੀ ਕੋਈ ਪਿੰਡਾਂ ਦੇ ਮੁੱਠੀ ਭਰ ਹੈਗੇ ਆ, ਉਹ ਮੁੱਠੀ ਚੋਂ ਰੇਤ ਵਾਂਗੂ ਤੁਹਾਡੇ ਗਿਰ ਜਾਣੇ ਆ। ਉਹ ਸਾਰੀ ਕਿਸਾਨੀ ਦਾ, ਸਾਰੇ ਪਿੰਡ ਦੇ ਉਜਾੜੇ ਨੂੰ ਜਸਟੀਫਾਈ ਕਰ ਨਹੀਂ ਪਾਉਣਗੇ। ਜਿਹੜਾ ਕਰੂਗਾ ਕਿ ਉਹਨੇ ਪਿੰਡ 'ਚ ਨਹੀਂ ਰਹਿਣਾਗਾ। ਇਸ ਕਰਕੇ ਤੁਸੀਂ ਆਪਣੀ ਪਾਰਟੀ ਦੀ, ਆਪਣੇ ਵਰਕਰਾਂ ਦੀ ਖੈਰ ਮਨਾਓ। ਸਾਡੀਆਂ ਜ਼ਮੀਨਾਂ ਖੋਹਣੀਆਂ, ਉਹਦੀ ਥਾਂ ਤੇ ਪਲਾਟ ਕੱਟਣੇ, ਇਹ ਤੁਹਾਡੇ ਵਾਸਤੇ ਇੱਕ ਡਰਾਉਣਾ ਸੁਪਨਾ ਸਾਬਤ ਹੋਣਾ।